ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਾਲਮ ਸਰਕਾਰਾਂ ਨੇ ਜ਼ੋਰ ਲਾ ਲਿਆ, ਉਹਨਾਂ ਦਾ ਕੋਈ ਸਿਰ ਨਹੀਂ ਝੁਕਾ ਸਕਿਆ ਸਾਰੀ ਜ਼ਿੰਦਗੀ। ਪਰ ਐਸੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ, ਜਿਨ੍ਹਾਂ ਦੇ ਅੱਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ 5 ਪੈਸੇ ਨਾਰੀਅਲ ਧਰ ਕੇ, ਮੱਥਾ ਟੇਕ ਕੇ, ਸਾਰੀ ਸੰਗਤ ਦੀ ਅਗਵਾਈ ਵਿੱਚ ਹਾਜ਼ਰ ਹੋ ਕੇ ਮਹਾਰਾਜ ਨੇ ਕਿਹਾ, ਲਓ ਭਾਈ ਸਿੱਖੋ, ਮੈਂ ਤੁਹਾਨੂੰ ਅੱਜ ਹੁਕਮ ਕਰਨ ਲੱਗਾ, ਨਾ ਕਿ ਬੇਨਤੀ। ਮੈਂ ਤੁਹਾਨੂੰ ਅੱਜ ਹੁਕਮ ਕਰਨ ਲੱਗਿਆ ਕਿ ਅੱਜ ਤੋਂ ਬਾਅਦ ਆਉਣ ਵਾਲੇ ਸਿੱਖਾਂ ਦਾ ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਬਦ ਗੁਰੂ ਦੇ ਲੜ ਤੁਹਾਨੂੰ ਲਾ ਕੇ ਚੱਲਿਆ ਹਾਂ। ਅੱਜ ਤੋਂ ਬਾਅਦ ਮੇਰਾ ਇਹ ਹੁਕਮ ਹੈ, ਜਿਹੜਾ ਵੀ ਮੇਰਾ ਸਿੱਖ ਹੈ, ਜਿਹੜਾ ਮੇਰਾ ਖਾਲਸਾ ਕਹਾਉਣ ਵਾਲਾ ਹੈ, ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੇਗਾ। ਸਿੱਖ ਜਗਤ ਦੇ ਵਿੱਚ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ। ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ, ਕੇਵਲ ਸ਼ਬਦ ਗੁਰੂ ਹੈ। ਸ਼ਬਦ ਗੁਰੂ ਦੇ ਤੁਹਾਨੂੰ ਮੈਂ ਲੜ ਲਾ ਕੇ ਚੱਲਿਆ। ਤੇ ਅੱਜ ਕੱਲ੍ਹ ਗੁਰਬਾਣੀ ਨੂੰ ਵਰਤਿਆ ਬਹੁਤ ਜਾਂਦਾ ਹੈ। ਪਾਵਨ ਗੁਰਬਾਣੀ ਦਾ ਓਟ ਆਸਰਾ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ, ਗੁੰਮਰਾਹ ਕੀਤਾ ਜਾਂਦਾ ਹੈ, ਆਪਣੇ ਨਾਲ ਜੋੜਿਆ ਜਾਂਦਾ ਓਟ ਗੁਰਬਾਣੀ ਦੀ ਲੈ ਕੇ। ਭਾਈ ਸੁਖਮਨੀ ਸਾਹਿਬ ਦਾ ਪਾਠ ਕਰਾਓ, ਭਾਈ ਘਰੇ ਪਾਠ ਕਰਾਓ। ਆਪਾਂ ਸੋਚਦੇ ਆ ਵੀ ਉਹ ਤਾਂ ਗੁਰਬਾਣੀ ਦੀ ਗੱਲ ਕਰਦੇ ਆ, ਉਹ ਤੇ ਪਾਵਨ ਗੁਰਬਾਣੀ ਚੋਂ ਗੱਲ ਕਰਦੇ ਆ। ਗੱਲ ਗੁਰਬਾਣੀ ਦੀ ਕਰਦੇ ਨੇ, ਵਰਤਦੇ ਪਾਵਨ ਗੁਰਬਾਣੀ ਨੂੰ ਨੇ, ਪਰ ਜੋੜਦੇ ਆਪਣੇ ਨਾਲ ਨੇ। ਆਪਣੇ ਧੀਆਂ ਪੁੱਤਾਂ ਦੀਆਂ ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾਤੀਆਂ। ਆਪਣੇ ਧੀਆਂ ਪੁੱਤ ਉਹਨਾਂ ਦੇ ਲੋਕਾਂ ਦੇ ਬਾਹਰ ਪੜ੍ਹਦੇ ਵਿਦੇਸ਼ਾਂ ਵਿੱਚ, ਵੱਡੇ ਵੱਡੇ ਕਾਰਖਾਨੇ ਐ, ਪਰ ਉਹਨਾਂ ਲੋਕਾਂ ਨੇ ਕੇਵਲ ਗੁਰਬਾਣੀ ਨੂੰ ਵਰਤਿਆ ਹੈ। ਇਹ ਸੱਚਾਈ ਆ। ਇਹ ਗੱਲ ਕੋਈ ਆਪਣੇ ਮਨ ਤੇ ਸੀਰੀਅਸ ਨਾ ਲਵੇ, ਇਹ ਸੱਚਾਈ ਹੈ। ਸਾਨੂੰ ਸਿੱਖਾਂ ਨੂੰ ਲੋੜ ਹੈ ਭਾਈ ਪਾਵਨ ਗੁਰਬਾਣੀ ਨਾਲ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਜੋੜਨ ਦੀ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜਨ ਦੀ, ਗੁਰਦੁਆਰਾ ਸਾਹਿਬ ਦੇ ਨਾਲ ਜੁੜਨ ਦੀ। ਆਪੋ ਆਪਣੇ ਧਰਮਾਂ ਦਾ ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ। ਜਿਹੜਾ ਵੀ ਕੋਈ ਆਪਣੇ ਧਰਮ ਦੇ ਵਿੱਚ ਹੈ, ਆਪਣੇ ਧਰਮ ਦੀ ਗੱਲ ਕਰੇ, ਆਪਣੇ ਤੌਰ ਤੇ ਗੱਲ ਕਰੇ, ਨਾ ਕਿ ਗੁਰਬਾਣੀ ਨੂੰ ਵਰਤੇ, ਨਾ ਕਿ ਓਟ ਗੁਰਦੁਆਰੇ ਦੀ ਲਵੇ, ਨਾ ਕਿ ਓਟ ਗੁਰਬਾਣੀ ਦੀ ਲਵੇ। ਤੇ ਆਪਾਂ ਜਿਹੜੀ ਬੇਨਤੀ ਕਰਦੇ ਹਾਂ, ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਸਿੱਖ ਜਗਤ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਏਗਾ। ਦੇਹਧਾਰੀ ਗੁਰੂ ਦਾ ਉਸ ਤੋਂ ਬਾਅਦ ਖਤਮਾ ਕੀਤਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਾਨੂੰ ਲੜ ਲਾਇਆ ਤੇ ਇਹ ਬਚਨ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੇ ਐ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਦੀ ਦੇਹ ਕਰਕੇ ਮੰਨਣਾ ਹੈ, ਇੰਨਾ ਭੈ ਕਰਨਾ ਹੈ, ਅਦਬ ਕਰਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਜੋ ਪ੍ਰਭ ਕੋ ਮਿਲਬੋ ਚਹੈ, ਕਹਿੰਦੇ ਜਿਨ੍ਹਾਂ ਗੁਰਸਿੱਖਾਂ ਨੂੰ ਕਿਸੇ ਨੂੰ ਵੀ ਉਹ ਪ੍ਰਮਾਤਮਾ ਨੂੰ ਮਿਲਣ ਦੀ ਇੱਛਾ ਹੈ, ਪਾਵਨ ਸ਼ਬਦ ਦੇ ਵਿੱਚੋਂ ਖੋਜੋ, ਪਾਵਨ ਸ਼ਬਦ ਦੀ ਵਿਚਾਰ ਕਰੋ, ਪਾਵਨ ਸ਼ਬਦ ਦੇ ਨਾਲ ਜੁੜੋ, ਇਹਦੇ ਵਿੱਚੋਂ ਤੁਹਾਨੂੰ ਪਰਮਾਤਮਾ ਦੇ ਦਰਸ਼ਨ ਹੋਣਗੇ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ, ਖੁਆਰ ਹੋਏ ਸਭ ਮਿਲੈਗੇ ਬਚੈ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਉਤਰੈ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਜਿਹੜੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਪਾਵਨ ਗੁਰਬਾਣੀ ਨੂੰ ਪੜ੍ਹਨਗੇ, ਪਾਵਨ ਗੁਰਬਾਣੀ ਨੂੰ ਸੁਣਨਗੇ, ਉਹਨਾਂ ਦਾ ਸਾਰਿਆਂ ਦਾ ਭਲਾ ਹੋਵੇਗਾ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਤਿਗੁਰ ਸਾਹਿਬ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਦਰ ਘਰ ਦਾ ਪ੍ਰੇਮ ਪਿਆਰ ਸ਼ਰਧਾ ਭਾਵਨਾ ਬਖਸ਼ੇ, ਆਪ ਦੇ ਚਰਨ ਕਮਲ ਦਾ ਓਟ ਆਸਰਾ ਬਖਸ਼ੇ। ਆਪਾਂ ਦਿਲੋਂ ਅਰਦਾਸ ਕਰਦੇ ਹਾਂ ਕਿ ਸਾਰੇ ਨਗਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ, ਨਗਰ ਦੇ ਵਿੱਚ ਸੁੱਖ ਵਰਤਾਵੇ, ਵੱਧ ਤੋਂ ਵੱਧ ਪਾਵਨ ਗੁਰਬਾਣੀ ਦਾ ਪ੍ਰਤਾਪ ਹੋਵੇ। ਆਪਾਂ ਸਾਰੇ ਰਲ ਮਿਲ ਕੇ ਭਾਈ ਪਾਵਨ ਗੁਰਬਾਣੀ ਦੇ ਨਾਲ ਜੁੜ ਗਏ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਿਹਾ, ਭਾਈ ਅੱਜ ਤੋਂ ਬਾਅਦ ਮੇਰੇ ਪਿਆਰੇ ਸਿੱਖੋ, ਤੁਹਾਡਾ ਗੁਰੂ ਕੱਲਾ ਗੁਰੂ ਗ੍ਰੰਥ ਸਾਹਿਬ ਹੈ, ਪਾਵਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ।